ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਲੁੱਟਾਂ ਖੋਹਾਂ ਕਰਨ ਵਾਲਾ ਗਿਰੋਹ ਕਾਬੂ। ਗੁਰਦਾਸਪੁਰ ਐਸਐਸਪੀ ਗੁਰਦਾਸਪੁਰ ਸਵਰਨਦੀਪ ਸਿੰਘ ਜੀ ਵੱਲੋਂ ਲੋਕ ਸਭਾ ਚੋਣਾਂ ਦੇ ਸਬੰਧ ਵਿੱਚ ਕੀਤੀਆਂ ਹਦਾਇਤਾਂ ਦੇ ਮੱਦੇਨਜ਼ਰ ਮਾਨਯੋਗ ਐਸਪੀ ਡੀ ਹਰਵਿੰਦਰ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਸਿਟੀ ਬਵਿੰਦਰ ਕੁਮਾਰ ਦੀ ਨਿਗਰਾਨੀ ਹੇਠ ਥਾਣਾ ਸਦਰ ਗੁਰਦਾਸਪੁਰ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ। ਐਸਐਸਪੀ ਗੁਰਦਾਸਪੁਰ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਜ਼ਿਲ੍ਹੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਨੂੰ ਅੱਜ ਸਦਰ ਪੁਲਿਸ ਵੱਲੋਂ ਇੱਕ ਸਾਂਝੇ ਅਭਿਆਨ ਵਿੱਚ ਗ੍ਰਿਫਤਾਰ ਕਰ ਲਿਆ। ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਜਗਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਨੂੰ ਦੋ ਗੈਂਗਸ ਜਿਹੜੇ ਹੈਗੇ ਫੜਨ 'ਚ ਸਫਲਤਾ ਮਿਲੀ ਹੈ। ਇੱਕ ਗੈਂਗ ਜਿਹੜਾ ਹੈਗਾ, ਜਿਹੜੇ ਬੰਦ ਘਰ ਹੁੰਦੇ ਸੀਗੇ ਜਾਂ ਫਾਰਮ ਹਾਊਸ ਵਗੈਰਾ ਹੈਗਾ ਜਾਂ ਲੋਕਾਂ ਦੇ ਟਰੈਕਟਰ ਜਿਵੇਂ ਬਾਹਰ ਖੜ੍ਹੇ ਹੁੰਦੇ ਸੀ, ਉਹ ਚੋਰੀ ਕਰਦੇ ਸੀਗੇ ਤੇ ਉਹ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਦੇ ਅਸੀਂ ਉਹ ਗੈਂਗ ਦੇ ਜਿਹੜੇ 6 ਮੈਂਬਰ ਹੈਗੇ ਆ ਆਪਣੇ ਅਸੀਂ ਅਰੈਸਟ ਕਰ ਲਏ ਹੈਗੇ ਉਹਦੇ 'ਚ, ਔਰ ਛੇਆਂ ਕੋਲੋਂ ਸਾਨੂੰ ਟਰੈਕਟਰ ਵਗੈਰਾ, ਕੁਝ ਘਰਾਂ ਦਾ ਸਮਾਨ, ਐਕਟਿਵਾ ਵਗੈਰਾ, ਮੋਬਾਈਲਸ ਵਗੈਰਾ ਕੁਝ ਰਿਕਵਰ ਹੋਏ ਹੈਗੇ, ਜਿਨ੍ਹਾਂ ਦੀ ਜਿਹੜੀ ਹੈਗੀ ਆ ਆਪਣੀ ਰਿਮਾਂਡ ਲੈ ਕੇ ਅਸੀਂ ਅੱਗੇ ਜਿਹੜੀ ਪੁੱਛਗਿੱਛ ਜਿਹੜੀ ਹੈਗੀ ਉਹ ਜਾਰੀ ਹੈਗੀ ਹੈ। ਸੈਕਿੰਡ ਕੇਸ ਜਿਹੜਾ ਹੈਗਾ ਉਹ ਹੈਗਾ ਕਿ ਸਾਡੇ ਇੱਥੇ ਏਰੀਏ ਵਿੱਚ ਪਿਛਲੇ ਤਕਰੀਬਨ 7-8 ਮਹੀਨੇ ਤੋਂ ਸ਼ਰਾਬ ਦੇ ਠੇਕੇ ਜਿਹੜੇ ਰਾਤ ਨੂੰ ਬੰਦ ਕਰਕੇ ਜਾਂਦੇ ਸੀ ਕਰਿੰਦੇ, ਉੱਥੇ ਤੋੜ ਕੇ ਸ਼ਰਾਬ ਜਿਹੜੀ ਚੋਰੀ ਕਰਨ ਦੀ ਬੜੀ ਕੰਪਲੇਂਟਸ ਆਉਂਦੀ ਸੀਗੀਆਂ, ਜਿਹਦੇ ਮਤਲਬ FIR 7 FIR ਜਿਹੜੀ ਹੈਗੀ ਦਰਜ ਸੀਗੀਆਂ। ਉਸੇ ਗੈਂਗ ਉਹ ਵੀ ਫੜ ਲਿਆ ਹੈਗਾ ਥਾਣੇ ਸਦਰ ਵਿੱਚ ਪਰਚਾ ਰਜਿਸਟਰ ਕਰਕੇ। ਉਹ ਜਿਹੜੇ ਮੈਂਬਰ ਹੈਗੇ, 5 ਗੈਂਗ ਮੈਂਬਰ ਫੜੇ ਗਏ ਹੈਗੇ, 2 ਜਿਹੜੇ ਹੈਗੇ ਭੱਜੇ ਨੇ। ਤੇ ਜਿਹੜੇ ਸਾਰੇ ਜਿਹੜੇ ਕੇਸ ਹੈਗੇ ਜਿਹਦੇ 'ਚ ਕਾਫੀ ਵੱਡੀ ਵੱਡੀ ਰਿਕਵਰੀਆਂ ਜਿਹੜੀ ਹੈਗੀ ਸਾਡੇ ਕੋਲ ਹੋਈਆਂ ਹੈਗੀਆਂ, ਔਰ ਜਿਹੜੇ ਕਾਫੀ ਮਾਤਰਾ ਵਿੱਚ ਜਿਹੜੀ ਸ਼ਰਾਬ ਜਾਂਦੀ ਸੀ, ਜਿਹੜੇ ਮਤਲਬ ਇਹ ਘੱਟ ਰੇਟ 'ਤੇ ਅੱਗੇ ਜਾ ਕੇ ਵੇਚਦੇ ਸੀਗੇ, ਉਹ ਵੀ ਜਿਹੜਾ ਹੈਗਾ ਫੜਨ ਵਿੱਚ ਸਾਡੇ ਜਿਹੜੇ ਹੈਗੇ ਸਾਨੂੰ ਸਫਲਤਾ ਪ੍ਰਾਪਤ ਹੋਈ ਹੈਗੀ।
ਇਹਦੇ ਵਿੱਚ ਕੋਈ ਛੋਟੇ ਬੱਚੇ ਵੀ ਕੋਈ ਹੈਗੇ?
ਇੱਕ ਕੇਸ ਵਿੱਚ ਜਿਹੜੇ ਹੈਗੇ ਆ 2 ਜੁਵਨਾਈਲ ਹੈਗੇ ਜੀ, ਉਹ ਅਸੀਂ ਐਜ਼ ਪਰ ਲਾਅ ਜੋ ਜੁਵਨਾਈਲ ਜਿਹੜੇ ਹੈਗੇ ਆ ਉਹ ਅਸੀਂ ਅਕੋਰਡਿੰਗਲੀ ਉਹ 'ਚ ਉਹਨਾਂ ਨੂੰ।